ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀਆਂ ਕਲਾਂ 'ਚ ਰਹੋ। ਜਿੰਨੇ ਵੀ ਇਸ ਸਮੇਂ ਵਿਊਅਰ ਦੇਖ ਰਹੇ ਆ, ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਆ ਉਹਨਾਂ ਨੂੰ ਕਿ ਸੱਚਾ ਪਾਤਸ਼ਾਹ ਇਹਨਾਂ ਨੂੰ ਸਭ ਨੂੰ ਤੰਦਰੁਸਤ ਰੱਖੇ। ਪਹੁੰਚੇ ਹੋਏ ਹਾਂ ਜੀ ਆਪਾਂ ਪੋਲਟਰੀ ਫਾਰਮ ਦੇ ਉੱਪਰ ਤੇ ਸੂਰਜ ਬਿਲਕੁਲ ਛੁਪਣ ਲੱਗਿਆ ਜੀ, ਲਾਸਟ ਮੂਵਮੈਂਟ ਤੇ ਆ ਉਹ। ਬਸ ਹੁਣ ਇਹਦੇ ਬਾਅਦ ਬੂਟਿਆਂ ਦੇ ਹੌਲੀ ਹੌਲੀ ਓਹਲੇ ਹੋ ਜਾਣਾ ਤੇ ਜਦੋਂ ਮੈਂ ਥੋੜ੍ਹਾ ਜਿਹਾ ਪਿੱਛੇ ਹਟਦਾ ਤਾਂ ਮੇਰੇ ਚਿਹਰੇ ਦਾ ਰੰਗ ਕੁਛ ਹੋਰ ਬਣ ਜਾਂਦਾ, ਦੇਖ ਲਓ। ਜਦੋਂ ਮੈਂ ਮਤਲਬ ਸਾਹਮਣੇ ਆਉਂਦਾ ਤਾਂ ਮੇਰੇ ਚਿਹਰੇ ਦਾ ਰੰਗ ਐਨ ਲਾਲ ਗੁਲਾਬੀ ਹੋ ਜਾਂਦਾ ਹੈ। ਤੇ ਜਿਹੜਾ ਕੰਮ ਹੈਗਾ ਇੱਥੇ ਤਕਰੀਬਨ ਤਕਰੀਬਨ ਆਲ ਓਵਰ ਕੰਪਲੀਟ ਹੋਣੇ ਵਾਲਾ ਹੀ ਹੈ। ਥੋੜ੍ਹੀ ਜਿਹੀ ਕਸਰ ਮਸਰ ਜਿਹੜੀ ਰਹਿੰਦੀ ਹੈ ਉਹ ਇਹਨਾਂ ਨੇ ਹੁਣ ਪੂਰੀ ਕਰ ਦੇਣੀ ਹੈ ਤੇ ਅੱਜ ਇਹ ਨੋਟਾਂ ਦੇ ਹੱਕਦਾਰ ਬਣ ਜਾਣਾ ਇਹਨਾਂ ਨੇ। ਮਿਲੋ ਜੀ ਛੋਟੇ ਜਿਹੇ ਨੂੰ, ਇਹਦੇ ਜਵਾਕ ਨੂੰ।
ਸਤਿ ਸ਼੍ਰੀ ਅਕਾਲ ਜੀ।
ਜਵਾਕ ਤਾਂ ਨਹੀਂ ਹੈਗਾ ਵੈਸੇ, ਤੂੰ ਹੈ ਉਮਰ ਜਿਹੜੀ ਖਾਸੀ ਹੋ ਗਈ ਹੋਣੀ ਮੈਨੂੰ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਮੈਂ ਜਵਾਕ ਦੇ ਕੱਦ ਕਾਠ ਤੇ ਜਵਾਕ ਲੱਗੀ ਜਾਂਦਾ ਹੁਣ। ਮਾਂ ਮਿਲੋ ਛੋਟੇ ਜਿਹੇ ਜਵਾਕ ਨੂੰ।
ਨਹੀਂ ਨਹੀਂ, ਕੱਦੇ ਕੱਦੇ ਛੋਟਾ ਜੀ।
ਹੈਂ, ਕੱਦ ਛੋਟਾ, ਹਾਂ ਇਹ
ਕੱਦੇ ਛੋਟਾ ਜੀ। ਹਾਂਜੀ।
ਮਾਡਲ ਉੱਚਾ
ਮਾਡਲ ਉੱਚਾ ਬਈ ਇਹ।
ਟੋਪ ਮਾਡਲ ਆ।
ਅੱਜ ਤਾਂ ਇੱਧਰ ਸਾਡੇ ਮਿਸਤਰੀ ਦੀਆਂ ਵੀ ਗੱਲਾਂ ਲਾਲ ਲਾਲ ਜੀਆਂ ਹੋਈਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਆ ਖਾ ਲਿਆ ਅੱਜ, ਕਿਆ ਖਾ ਮਨੇ?
ਨਹੀਂ।
ਬਾਈ, ਗੋਲੀ ਗੋਲੀ ਖਾਦੀ ਵੀ ਲੱਗਦੀ। ਸਤਿ ਸ੍ਰੀ ਅਕਾਲ।
ਮੈਨੂੰ ਤੈਂ ਖਲਾਈ ਵੀ ਲੱਗਦੀ ਐ ਇਹਨੇ ਗੋਲੀ। ਹੈਂ
ਪਤਾ ਨਹੀਂ ਕਿਆ ਕਮੇਟੀ ਮਾਰਦਾ ਇਹਨੇ, ਪਾਊਡਰ ਵਾਲੀ ਲਾ ਲਿਆ ਇੱਕ ਚਮਚਾ ਅੰਦਰ।
ਹਾਂ, ਇਹ
ਯਾਰ, ਹਾਂ ਕਿਆ ਕਰਦਾ ਤੂੰ?
ਇਹ ਅਮਨੇ ਅਮਨਾ ਦੇ ਨਾਲ ਬਾਈ ਮਾਰ ਮਿੱਟੀ।
ਹਾਂ ਜਿਹੜਾ ਉਦੋਂ ਤੂੰ ਬਰਾਊਨ ਬਰਾਊਨ ਜਿਹਾ ਕਹਿੰਦਾ ਤਾ,
ਹਾਂ,
ਇਹ ਬਾਈ ਸਸਤੇ ਸਾਰ
ਫਿਰ ਹੱਥ ਦੇ ਕੇ ਹਾਂ ਇਹ ਕਾਹਤੇ ਕਰਦਾ ਤੂੰ ਫਿਰ?
ਕਿਹੜਾ
ਉਹ ਲੈ ਲੈਂਦਾ ਬੁਰਸ਼।
ਬੁਰਸ਼ ਨਹੀਂ ਬਾਈ ਚੱਲਣਾ, ਬੁਰਸ਼ ਨਾਲ ਟਾਈਮ ਬਹੁਤ ਖਾਣਾ।
ਸਸਤੇ ਮੈਂ ਸਾਰਤੇ ਨੇ। ਟਾਈਮ ਕਾਹਦੇ ਖਾਣਾ?
ਲੈ।
ਇਹ ਵੀ ਨਵੀਂ ਉਹ ਗੱਲ ਹੈ ਕੋਈ।
ਬੁਰਸ਼ ਟਾਈਮ ਖਾਂਦਾ ਏ।
ਹਾਂ, ਚੱਲ ਤੂੰ ਐ ਕਰ, ਇੱਕ ਸਾਈਡ ਮੈਂ ਹੁੰਦਾ, ਇੱਕ ਸਾਈਡ ਤੂੰ ਹੋ ਜਾ।
ਲੱਕਾ ਕਾ ਕੱਪੜਾ। ਹਾਂ, ਬੁਰਸ਼ ਨਹੀਂ ਹੈਗਾ।
ਕੱਢ ਲਾ ਸਾਲਾ ਚ ਵਹਿਮ ਹੀ ਕੱਢ ਲੈ ਬੁਰਸ਼ ਨਾਲ।
ਪਹਿਲਾਂ ਬੁਰਸ਼ ਲੈ ਕੇ ਆਉਂਦੇ ਆ, ਫਿਰ ਚੱਲ ਅਗਲੇ ਬੈੱਡਾਂ ਦੀ ਵਾਰੀ ਨੂੰ ਕਰ ਲਾਂਗੇ ਕੰਮ ਇਹ।
ਹਾਂ,
ਹਾਂ ਜਿਹੜਾ ਟਾਰਗੇਟ ਆ।
ਇੱਕ ਬੈੱਡ ਇਹ ਪਾ ਲਵੇ, ਇੱਕ ਬੈੱਡ ਬਾਈ ਮੈਂ ਪਾ ਲੂੰਗਾ।
ਬਾਈ ਬੁਰਸ਼ ਜੀ ਪੱਧਰਾ ਮਾਰਨਾ ਪੈਣਾ ਹੁਣ ਤਾਂ। ਊਂ ਆ ਵੀ ਜਿੱਧਰ ਨੂੰ ਮਰਜੀ ਰੂਟਾਵੀਟਰ ਫੇਰ ਦੋ ਕੰਮ ਹੈ।
ਹਾਂ ਦੇਖ ਰੰਗ 'ਚ ਦੇਖੋ ਕਿੰਨਾ ਸੋਹਣਾ, ਜਦ ਤੇਰੇ ਮੂੰਹ ਪਰ ਚਿਹਰੇ ਪਰ ਲਾਈਟ ਵੱਜਦੀ ਇੱਧਰ ਸਾਹਮਣੇ। ਦੇਖ ਕਿਆ ਖੂਬਸੂਰਤ ਰੰਗ।
ਸੂਰਜ ਬਾਈ ਸਾਹਮਣੇ ਹੈ ਬਾ ਗਿਆ, ਥੋੜਾ ਜਿਹਾ ਦਿਖਦਾ ਬੂਟਿਆਂ 'ਚ,
ਹਾਂ ਮੈਂ ਤਾਂ ਹੀ ਕਹਿ ਰਿਹਾ, ਮੈਂ ਥੋੜ੍ਹਾ ਜਿਹਾ ਦਿਖ ਰਿਹਾ। ਅੱਛਾ ਬਾਬੇ, ਕਦ ਕਿੰਨੇ ਕੁ ਦਿਨ ਚ ਕੰਪਲੀਟ ਹੋ ਜਾਊਗਾ ਹੁਣ ਇਹ?
ਅੱਖਾਂ 'ਚ ਪੈ
ਹੋ ਗਿਆ ਬਾਈ, ਇਹ ਤਾਂ ਕੰਪਲੀਟ ਤਾਂ ਲੈ ਘੰਟਾ
ਨਾਲੇ ਤੂੰ ਕਹਿੰਦਾ 2.5 ਦਿਨਾਂ ਦੇ ਵਿੱਚ, 2.5 ਦਿਨ ਤਾਂ ਕਿਤੇ ਇੱਧਰ ਉੱਧਰ ਪਜਾਤੇ।
40 ਦਿਨ ਬਾਈ, ਫਿਰ ਉਹਨੂੰ ਟਾਈਮ ਲੱਗਦਾ ਬਾਰਡਰਾਂ ਨੂੰ। ਫਿਰ ਸਰਮੈਕਾ ਹੁਣ ਹਰੇਕ ਚੀਜ਼ 'ਚ ਮਾੜਾ ਮਾੜਾ ਨੂਰ ਚ ਲੱਗਿਆ।
ਹਾਂ ਇਹ ਗੱਲ ਹੈ, ਇਹ ਵੀ ਗੱਲ ਹੈਗੀ ਆ,
ਜੇ ਦੂਏ ਪਾਉਣਾ ਉਹਨੇ ਫਿਰ 2.5 ਦਿਨ ਲੱਗਣੇ
ਤਸੱਲੀ ਹੋ ਗਈ ਬਾਈ ਹੁਣ।
ਤਸੱਲੀ ਹੋ ਗਈ, ਇਹ ਤਾਂ ਗੱਲ ਹੈਗੀ ਆ। ਰਾਜੂ ਬਾਈ ਵੀ ਪਹੁੰਚ ਗਏ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਇੱਥੇ ਆ ਕਿ ਹਨੇਰਾ ਜਿਹਾ ਲੱਗ ਜਾਂਦਾ ਦੇਖਣ, ਹੁਣ ਚਾਨਣਾ ਹੋਰ ਤਰ੍ਹਾਂ ਦਾ ਬਣ ਗਿਆ।
ਹਾਂ, ਹਨੇਰਾ ਹੁਣ ਯਾਰ ਹੋਣਾ ਹੀ ਆ, ਟੀਨਾਂ ਨੂੰ ਛਾਵਾਂ ਟੀਨਾਂ ਦੇ ਉੱਪਰ।
ਟੀਨਾ ਕਰਕੇ ਹੈ, ਟੀਨਾ ਕਰਕੇ ਟਾਈਮ ਵੀ ਬਾਈ ਗਿਆ ਹੋਣਾ ਹੁਣ।
ਹਾਂ,
ਹੁਣ ਗਰਮੀ ਵਾਲੇ ਦਿਨ ਨਹੀਂ ਹੈਗੇ।
ਮਿਸਤਰੀ ਹੈ ਇੱਕ ਨਹੀਂ ਹੋਇਆ ਕਰਦਾ ਕੰਮ।
ਮੈਂ
ਹੈਂ,
ਅਸੀਂ ਵੀ ਤਾਂ ਇਹੀ ਗੱਲ ਕਰਦੇ ਇਹਦੇ ਨਾਲ।
ਮਿਸਤਰੀ ਇਹੋ ਜਿਹਾ ਕੰਮ ਕੁੰਡਾ ਲਾ ਕੇ ਅੰਦਰ ਕਰੇ ਕਰਨ ਅੱਗੇ ਤੇ
ਕਾਹਦੇ?
ਨਹੀਂ ਆਇਆ ਤਾਂ ਮੈਨੂੰ ਉੱਪਰ ਜਿਹਾ ਲੱਗਦਾ ਲੀਰ ਗਲੇ।
ਨਹੀਂ ਕਿੱਥੇ ਹੋਣਾ, ਟੋਕ ਲਗਾਈ ਚਲੀ ਜਾਣੀ।
ਨਹੀਂ ਨਹੀਂ,
ਉਹ ਬਾਈ ਬੱਸ ਕਰ, ਉਹਨੇ ਉਧਰ ਬੈੱਡ ਤੋੜ ਦੇਣੇ।
ਇਹ ਤਾਂ ਨਾ ਤੀਵੀਆਂ ਚੁੱਲ੍ਹੇ ਨੂੰ ਪੋਚਾ ਦਿਆ ਕਰ ਦਿੰਦੇ ਇੱਕ ਮੈਂ ਦੇਖਿਆ ਲੀਰ ਭੋਗ ਕੇ ਕਰੇ ਕਰ।
ਹਾਂ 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 ਹਾਂ, ਇਹ ਤਾਂ ਗੱਲ ਹੈਗੀ ਹੈ।
ਹੌਲੀ ਹੌਲੀ ਯਾਰ ਮਿਸਤਰੀ।
ਵੀ ਉਹ ਚੀਜ਼
ਬੋਰਚ ਕਾਹਨੂੰ ਬਾਈ ਦੇ ਪੈਸੇ ਕਾਹਨੂੰ ਲਵਾਉਣੇ? ਮੈਂ ਕਿਹਾ ਕਾਹਨੂੰ ਬਾਈ ਦੇ ਪੈਸੇ ਲਵਾਉਣੇ ਆ?
ਹੈ ਲੈ
ਲੈ
ਲੈ ਗੱਲਾਂ ਦੇਖ ਲਾ, ਗੱਲਾਂ ਇਹਨਾਂ ਦੇ ਕੋਲ ਹੈਗੀਆਂ।
ਗੱਲਾਂ ਦੇ। ਹਾਂ ਨਹੀਂ, ਜਿੱਥੇ ਬਚਾਉਣੇ ਉੱਥੇ ਤਾਂ ਨਹੀਂ ਬਚਾਏ ਹੋਣੇ ਹੈਗੇ ਨਾ।
ਹਾਂ, ਉੱਥੇ ਨਹੀਂ
ਆਹ ਦੇਖ ਲੈ,
ਜਿੱਥੇ ਹੁਣ ਜਿੱਥੇ ਬਾਈ ਲੱਗਣੇ ਉੱਥੇ ਲੱਗਣੇ ਲੱਗਣੇ।
ਇਹਦੇ ਨਹੀਂ, ਇਹਦੇ ਵਿੱਚ ਵੀ ਰਾਜ ਹੋਊਗਾ ਕੋਈ।
ਹਾਂ ਹੋਊਗਾ ਕੋਈ।
ਤੈਨੂੰ ਮੈਂ ਦੱਸਦਾ, ਜੇ ਨਾ ਕਿਤੇ ਲੰਗਰ ਲੱਗਿਆ ਹੋਵੇ ਕੁਛ ਵੀ ਆ, ਉੱਥੇ ਭਾਂਡੇ ਧੋਣ ਪੈ ਜੀ, ਹੱਥ ਸਾਫ਼ ਹੋ ਜਾਂਦੇ ਆ।
ਹਾਂ
ਇਹ ਮੈਨੂੰ ਲੱਗਦੀ ਹੱਥ ਸਾਫ਼ ਹੋ ਗਏ ਜੇ ਕੋਈ ਹੈਗਾ
ਨਹੀਂ ਨਹੀਂ
ਇਹ ਆਪਣਾ
ਇਹ ਰੰਗ ਬਲਾਲੀ ਆਉਂਦੀ ਆ, ਰੰਗ ਬਲਾਲੀ।
ਤਾਂ ਹੀ ਲਵੇੜੀ ਫਿਰਦਾ ਸਾਰੇ ਹੈ। ਹੋਊਗਾ ਕੁਛ ਨਾ ਕੋਈ ਫਰਕ।
ਨਹੀਂ, ਇਹਦੇ ਵੀ ਲੱਗਦਾ ਲਾਲ ਲਾਲ ਜਿਹੀਆਂ ਗੱਲਾਂ ਲੱਗਦੀਆਂ ਨਹੀਂ ਭਾਈ ਇਹਦੀਆਂ ਅੱਜ।
ਉਹ ਤਾਂ ਚੱਲ ਇਹਦਾ ਪੈਂਦਾ ਸਰਮੈਕੇ ਦਾ ਰੰਗ ਜਿਹਾ ਪੈਂਦਾ ਉੱਪਰ
ਨਹੀਂ, ਸ਼ਾਇਦ ਇਹ ਵੀ ਲੱਗਦਾ ਹੋਣਾ ਵੀ ਅੱਜ ਪੈਸੇ ਮਿਲ ਜਾਣੇ ਸ਼ਾਇਦ।
ਹੈ। ਚੱਲ ਉਹ ਤਾਂ ਮਿਲਣਾ ਹੀ ਮਿਲਣਾ, ਉਹਦਾ ਹੁਣ ਜਿਹਾ ਕੰਮ ਕਰਿਆ।
ਅੱਜ ਲੈ ਲੈ ਚਾਹੇ ਕੱਲ ਲੈ ਲੈ। ਹੈ ਨਾ, ਮੈਂ ਤਾਂ ਪਹਿਲੇ ਦਿਨ ਤੇ ਪੁੱਛਦਾ ਹੁੰਦਾ ਭਾਈ ਲੋੜ ਆ ਦੱਸਦੀ, ਕਹਿੰਦਾ ਨਹੀਂ ਕੰਮ ਖਤਮ ਕਰਕੇ ਲਵਾਂਗੇ।
ਹਾਂ ਹਾਂ, ਨਹੀਂ ਨਹੀਂ ਠੀਕ ਆ, ਵਧੀਆ ਵਧੀਆ
ਕੰਮ ਕਰਿਆ ਬਾਈ, ਪੈਸੇ ਤਾਂ ਬਣਦੇ ਹੀ ਐ।
ਬਣਦੇ ਆ।
ਆਹ ਦੇ ਪੁਰਾਣੇ ਬੈੱਡ ਜਿਉਂਦੇ ਕਰਤੇ ਬਾਈ,
ਜਾਣੀ ਹੁਣ ਇਹ ਆਮ ਜਿਹਾ ਹੋ ਗਿਆ ਵੀ ਅਗਲਾ ਕਹਿੰਦਾ ਵੀ ਜਾਂ ਕੰਮ ਹੋ ਗਿਆ ਜਦੋਂ ਦਊਂਗੇ, ਸਮਝਿਆ?
ਉਹ ਵੀ ਗੱਲ ਹੈਗੀ ਆ।
ਅਸੀਂ ਪਹਿਲਾਂ ਦੇ ਦਈਏ, ਜੇ 19 ਵਾਲੀ ਗੱਲ ਉਹੀ ਹੋ ਜਾਵੇ, ਅੜਿੱਕਾ 'ਚ ਪੈ ਜਾਵੇ, ਅਗਲਾ ਕਹਿੰਦਾ ਲੈ ਪੈਸੇ ਦੇ ਤੇ ਮਿਸਤਰੀ ਜਾਏ, ਸਮਝਿਆ?
ਹਾਂ, ਗੱਲ ਦੂਏ ਪਾਸੇ ਨੂੰ ਹੋ ਜਾਂਦੀ ਗੱਲ, ਪੱਕੀ ਗੱਲ,
ਦੂਏ ਪਾਸੇ ਹੋ ਜਾਂਦੀ, ਆਟੋਮੈਟਿਕ ਹੋ ਜਾਂਦੀ ਹੈ। ਕੋਈ ਵੀ ਕੰਮ ਹੋਏ ਤੇ ਮਿਲ ਜਾਣੇ, ਉਹ ਵੀ ਬਹੁਤ ਹੈ, ਸਮਝਿਆ?
ਉਹ ਵੀ ਬੜੀ ਗੱਲ ਆ।
ਮਿਲ ਜਵੇ ਫਸੇ ਨਾ।
ਮਿਲ ਜਾਵੇ, ਮਿਲ ਜਾਵੇ, ਬਹੁਤ ਫਤਿਹ
ਨਾ ਨਾ, ਪਿੱਛੇ ਇਹਦੇ ਟਾਕੀਆਂ ਟੁੱਕੀਆਂ ਜਿਹੀਆਂ ਲਵਾਈਆਂ। ਮੈਂ ਪਹਿਲਾਂ ਪੁੱਛਿਆ, ਮੈਂ ਪਹਿਲਾਂ ਚਾਹੀਦਾ, ਕਹਿੰਦਾ ਕੰਮ ਖਤਮ ਤੇ ਜਦ ਇਹਨੇ ਇੱਥੇ ਲਾ ਕੇ ਮੈਂ ਪਹੁੰਚ ਗਿਆ, ਕਹਿੰਦਾ ਬਾਈ ਚੈੱਕ ਕਰ ਲੈ।
ਯਾਰ।
ਜਦੇ ਆਪਾਂ ਗੂਗਲ 'ਤੇ ਠਾਹ ਦੇ ਕੇ ਮਾਰਿਆ, ਉਦਣ ਵੀ ਲਾਲ ਹੋ ਗਿਆ ਤਾਂ ਰੰਗ ਹੀ ਦੇਖਣਾ ਹੀ ਕਹਿ।
ਹਾਂ, ਉਹ ਫਿਰ ਤੇਰੇ ਬੈੱਡ ਵੀ ਤਾਂ ਹੀ ਬਣ ਗਏ, ਜੇ ਠਾਹ ਦੇ ਕੇ ਮਾਰੇ ਤਾਂ ਹੀ ਬਣ ਗਏ, ਜੇ ਨਾ ਦਿੱਤੀ ਨਾ ਆਉਣਾ ਤਾਂ ਕਿਤੇ। ਇਹਨਾਂ ਕਹਿਣਾ ਪਹਿਲੇ ਤਾਂ ਮਿਲੇ ਨੂੰ ਗਾਣ ਲੱਗੇ ਤੇ ਪਸਾਉਣੇ ਆ। ਜੇ ਉਹ ਗੂਗਲ ਮੇ ਹੋਵੇ ਹੁਣ ਵੀ ਨੂੰ ਪਤਾ ਵੀ ਹੋ ਜਾਣੇ ਤਾਂ ਆਇਆ ਵੈ।
ਸਹੀ ਗੱਲ ਹੈ।
ਇਹ ਵੀ ਗੱਲ ਹੈਗੀ ਆ ਨਾ। ਮੈਂ
ਨਹੀਂ ਅਗਲਾ ਇੰਨੀ ਦੂਰ ਖੇਤਾਂ 'ਚ ਕੰਮ ਕਰਨਾ ਆਉਂਦਾ ਕੋਈ, ਉਹ ਵੀ ਆਹ ਮਿਸਤਰੀ ਮੈਂ ਪਹਿਲੀ ਵਾਰ ਦੇਖਿਆ ਵੀ ਖੇਤਾਂ 'ਚ ਵੀ ਕੰਮ ਕਰ ਲੈਂਦੇ
ਨਾ ਖੇਤ ਤਾਂ ਨਹੀਂ ਹੈਗੇ, ਹੈ ਤਾਂ ਘਰੇ ਆ।
ਯਾਰ। ਉਹ ਇਹਨਾਂ ਨੂੰ ਪੀਣੇ ਨੂੰ ਪਾਣੀ ਨਹੀਂ ਮਿਲਦਾ ਛੇਤੀ ਛੇਤੀ ਕੋਈ ਉਹਨੇ ਪਿੰਡ ਵਿੱਚ 100 ਅਗਲਾ ਚਾਹ ਆ ਗਿਆ ਕੋਈ ਰਿਸ਼ਤੇਦਾਰ ਤਾਂ
ਉਹ ਮੇਰੇ ਖੈਰ ਰੋਜ਼ ਲਾਈਟ ਆਉਂਦੀ ਆ, ਉਹ ਉੱਥੇ ਤੇ ਹੁਣ ਪਾਣੀ ਨਹੀਂ ਭਰੂਗਾ, ਹੁਣ ਕਿਆ ਕਰੂਗਾ ਇਹ ਤਾਂ।
ਉਹ ਉੱਥੇ ਥੋੜ੍ਹਾ ਭਰ ਹੁੰਦਾ।
ਉਰੇ ਊਂ ਕੋਈ ਲੜਾ ਲੜ ਕੇ ਲੰਘ ਜਾਵੇ, ਇਹਨਾਂ ਕਿਹਨੇ ਦੇਖਣਾ
ਹਾਂ, ਉਹ ਸੋਰੇ ਵਾਲਾ ਬਣਿਆ, ਪਰ ਉਹਦੇ ਹੋਰ ਆ, ਉਹਦੇ ਗੰਨਾ ਇਹਨਾਂ ਨੇ ਭਾਂਤ ਭਾਂਤ ਚੁੱਪਣੇ, ਕਦੇ ਉਹ 18 ਚੁੱਪਣ ਕਦੇ ਆ 85 ਖੜਾ।
ਹਾਂ ਹਾਂ, ਇਹ ਗੱਲ ਹੈ, ਕਦੇ ਸਾਗ ਤੋੜ ਲੈ ਗਏ, ਕਦੇ ਕੋਸ ਕਦੇ ਕੋਸ, ਹੈ ਨਜ਼ਾਰੇ ਵੱਜੇ ਵੇ ਪੂਰੇ।
ਹੈ। ਤਾਂ ਗੱਲ ਹੈਗੀ ਹੈ।
ਇਹ ਠੀਕ ਹੈ,
ਜਾਂ ਜੀ ਕਰਦਾ ਗੰਦਲ ਵੀ ਖਾ ਲੈਂਦੇ ਬਾਈ।
ਬਸ ਮਿਸਤਰੀ ਟਾਈਮ ਪਾਸ ਕਰਨਾ, ਇੱਕ ਨੇ ਹੱਸ ਹੁੱਸ ਕੇ ਕਰ ਲਈਦਾ, ਸਮਝਿਆ?
ਹਾਂ, ਇਹ ਤਾਂ ਹੈ ਗੱਲ। ਹਾਂ, ਟਾਈਮ ਪਾਸ ਕਰਨਾ ਭਾਈ ਇਸ ਦਾ।
Time pass, time pass.
ਹੁਣ ਉਹਨੂੰ ਰੱਖ ਕੇ ਵੀ ਦਿਖਾਊਂਗਾ ਫਿੱਟ ਜਾ ਕਿੱਦਾਂ ਹੈਗਾ ਕਿੱਦਾਂ ਨਹੀਂ, ਹਨਾ।
ਆਪਾਂ ਕੋਈ ਗੱਲ ਨਹੀਂ ਬਾਈ, ਇੱਕ ਮਿੰਟ ਤੂੰ ਆਹ ਕਰ ਦਿੰਦੇ
ਚੱਲ ਕੋਈ ਨਹੀਂ ਆ, ਪਹਿਲਾਂ ਤੂੰ ਚਾਹ ਪੀ ਲੈ, ਚਾਹ ਆਈ ਵੀ ਆ,
ਚਲ ਇੰਨੀ ਨੂੰ ਲਾਈਏ ਬਾਈ, ਫਿਰ ਦਿਖਾ ਦੇ।
ਚਾਹ ਪੀ ਲੈ, ਚਾਹ ਪੀ ਲੈ।
ਚੱਲ ਮਿਸਤਰੀ ਚੱਕ
ਉਹ
ਚਾਹ ਪੀ ਕੇ
ਬੈੱਡ, ਉਹ ਬੈੱਡ ਲਾ ਦੇ ਜਾਨੂੰ।
ਖੜਦਾ ਕਾਲੀ ਨਾ ਕਰ ਹਲੇ। ਹਾਂ
ਬੈੱਡ ਲਾ ਰਹੀ ਹੈ ਤਾਂ ਹੀ ਢੋਲਾ
ਕਿਤੇ ਕੋਈ ਮਾੜੇ ਜਿਹੇ ਪੱਧਰੀ ਜਿਹੀ ਜਗ੍ਹਾ ਰੱਖਿਓ ਕਿਤੇ, ਉਹ ਉੱਥੇ ਰੱਖੋ ਨਾ ਮਾੜਾ ਜਿਹਾ, ਨਹੀਂ ਚਾਨਣੇ ਵਾਲੀ ਸਾਈਡ ਰੱਖੋ, ਇੱਧਰਲੇ ਪਾਸੇ ਬਾਈ ਬਣ ਕੇ।
ਚੱਕ। ਉਹ ਬਾਈ ਯਾਰ ਆ ਚੱਕਦਾ ਨਹੀਂ, ਇਹਨੇ ਮੇਰਾ ਢਿੱਡ ਕਰ ਦੇਣਾ।
ਉਹ ਤੇਰਾ ਭਲਾ ਹੋ ਜੇ, ਇਹ ਸਮਾਨ ਦੂਆ ਵੀ ਨਾਲ ਹੀ ਲੈ ਜਾਈ ਫਿਰਦਾ।
ਚੱਲ ਹਾਂ ਹਾਂ
ਇੱਧਰ ਆ ਜਾਓ, ਇੱਥੇ ਚਾਨਣੇ ਚ ਇੱਧਰ, ਉਹ ਉੱਥੇ।
ਹਾਂ, ਉਰੇ ਵੀ ਠੀਕ ਆ ਬਾਈ, ਇੱਧਰ ਚੱਲ।
ਉਹ ਮੰਨ ਮੇਰੀ ਗੱਲ, ਉੱਥੇ ਤਾਂ ਚਾਨਣਾ ਨਹੀਂ ਕ੍ਰਾਸ ਹੁੰਦਾ।
ਉਰੇ ਦੇਖੋ, ਇੱਧਰ ਆ ਕੇ ਕੈਮਰਾ
ਉਹ ਇਹ ਤਾਂ ਹੁਣ ਤਾਂ ਮੰਨਣੀ ਨਹੀਂ ਨਾ ਗੱਲ। ਸੂਰਜ ਇੱਧਰ ਆ, ਇੱਧਰ ਆ ਸੂਰਜ।
ਤੇ ਬਾਈ ਚੱਕ।
ਉਹ ਲਿਆ ਜਾ ਕੇ ਇੱਧਰ
ਅੱਛਾ ਹਾਂ, ਤੂੰ ਤਾਂ ਪੱਲੀ ਪਾ ਕੇ ਆ ਜਿਹੜੀ।
ਲਿਆ, ਇੱਥੇ ਇੱਥੇ ਰੱਖਾ ਜਾ, ਲਿਆ ਕੇ ਉਰੇ ਇਹਦੇ ਬਰਾਬਰ ਇਹਦੇ ਪਿੱਛੇ ਢੋ ਖੜੀ ਕਰਾਂਗੇ ਇੱਧਰ ਨੂੰ।
ਚੱਲ ਬਾਈ ਉਹ ਚੱਕ ਦੇ ਬੱਚੇ।
ਚਲੋ ਬਾਈ, ਉਹ ਬਚਾ ਕੇ ਓਏ ਗਿਰ ਗਿਆ।
ਉਹ ਯਾਰ ਇੰਨਾ ਜ਼ੋਰ ਕਿਉਂ ਨਹੀਂ ਮਾਰਦਾ ਬਾਈ?
ਉਹ ਗੋਲੀ ਜ਼ੋਰ ਮਾਰਦਾ, ਉਹਦਾ ਪੈਰ ਉਲਝ ਗਿਆ ਵਾ ਇੱਥੇ।
ਅੱਛਾ
ਇਹਨੂੰ ਚੱਕੋ ਪਹਿਲਾਂ, ਇਹਨੇ
ਹਾਂ, ਮੇਰੀ
ਇਹਦਾ ਬਾਪ
ਮੈਂ ਤੋੜ ਦੇਣਾ ਕੁਛ।
ਗੱਲ ਸੁਣ, ਪਤਾ ਕਿਆ ਗੱਲ ਆ ਤੁਹਾਡਾ ਨਾ, ਆਹ ਜਿਹੜਾ ਸਿਸਟਮ ਇੱਥੇ ਇੱਥੇ ਲੱਗਣੀ ਆਪਣੀ ਢੋ, ਇਹਦੇ ਨਾਲ ਲੱਗਣੇ ਇਹ ਬੈੱਡ।
ਹਾਂ ਨਹੀਂ, ਜਗ੍ਹਾ ਥੋੜੀ ਜਿਹੀ ਹੋਰ ਵੱਧਦੀ ਹੋਵੇ, ਬਹੁਤ ਸੈਟਿੰਗ ਆ ਜਾਣੀ ਉਹਦੇ।
ਹਾਂ, ਉਹ ਵੀ ਗੱਲ ਤੇਰੀ ਠੀਕ ਹੈ। ਹਾਂ, ਇਹ ਤਾਂ ਹੈ। ਲਓ ਜੀ, ਇਹ ਬੈੱਡਾਂ ਦਾ ਵੀ ਓਕੇ ਹੋ ਗਿਆ ਕੰਮ ਸਾਰਾ, ਇਹਦਾ ਵੀ ਓਕੇ ਹੋ ਗਿਆ ਕੰਮ।
ਕਰ ਦੇਣਾ ਤਾਂ ਉਹਨਾਂ ਨੂੰ ਤਾਂ ਉਹਨੇ
ਇਹਦਾ ਸਾਰਾ ਲੱਗ ਗਿਆ ਸਨਮਾਈਕਾ ਜਿਹਾ ਸਾਈਡਾਂ ਪਰ ਤੇ ਐਨ ਓਕੇ।
ਟਾਈਮ ਨਾਲ ਤਾਂ ਟਾਇਲ ਵਾਲੇ ਤਾਂ
ਇਹਦੇ ਬੈਕ ਸਾਈਡ ਉਹੀ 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 ਘੁਮਾਉਣਾ ਜਿਹੜਾ ਉੱਥੇ ਸਿਸਟਮ ਲੱਗਿਆ ਵਾ।
ਟਾਇਲ ਵਾਲੇ ਜਦ ਅਸੀਂ ਗਏ, ਅਸੀਂ ਉਹਨੂੰ ਕਹਿ ਕੇ ਆਏ ਸੀ 10 ਦਿਨ ਚ ਆ ਗਏ, ਪਾਸ ਵਾਲੇ ਦੇ ਵਿੱਚੇ ਕੰਮ।
ਮੈਂ ਕਹਿੰਦਾ ਇਹਦੇ ਨਾਲ ਰੱਖਿਓ ਹੁਣ। ਹਾਂ ਓਏ, ਇਹ ਵੀਰ ਬਣ ਕੇ ਇੱਥੇ ਹੀ ਰੱਖ ਦੋ, ਇੱਥੇ ਰੱਖੋ, ਉਰੇ ਉਰੇ, ਇੱਧਰ ਨੂੰ ਦੂਰ ਸਿੱਧਾ ਇੱਥੇ ਦੇ। ਉਹ ਗੁਰੂ ਯਾਰ, ਤੂੰ ਪਰਲੇ ਪਾਸੇ ਚੱਲ। ਅੱਛਾ, ਰੱਖੋ ਉਰੇ, ਰੱਖੋ ਰੱਖੋ, ਉਰੇ ਪਾਸੇ ਨੂੰ, ਉਰੇ ਪਾਸੇ ਨੂੰ ਕਰਕੇ ਰੱਖੋ। ਹਾਏ ਰੱਬਾ, ਮੰਨਦੇ ਹੀ ਨਹੀਂ। ਮੈਂ ਕਹੀ ਜਾਂਦਾ ਢੋ ਇਹਦੇ ਨਾਲ ਖੜੀ ਕਰਨੀ ਹੈ ਤੁਸੀਂ।
ਉਹ ਖੜ ਜਾ ਬਾਈ, ਨਿੱਕਰ ਮਾਰ ਲੈ।
ਹਾਏ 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 ਹਾਏ। ਇੱਧਰ ਰੱਖੋ, ਉਰੇ ਪਾਸੇ ਲਿਆ, ਹੋਰ ਲੈ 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 ਲੈ, ਚੱਲ ਇਹਦੇ ਨਾਲ ਦੇਖਿਆ ਨਾ, ਬਰਾਬਰ ਜਾਓਗੇ।
ਚੱਲ ਬਾਈ,
ਇਹਦੇ ਬਰਾਬਰ ਦੂਆ ਰੱਖ ਕੇ ਪਿੱਛੇ ਢੋ ਰੱਖੂਗੇ। ਪਹਿਲਾਂ ਢੋ ਰੱਖੋਣੀ ਹੈ, ਰੁਕ ਜਾਓ ਹੁਣ ਹਾਲ ਤੁਸੀਂ, ਨਹੀਂ ਢੋ ਥੋੜੀ ਫਸਣੀ ਨਹੀਂ ਵਿੱਚ।
ਟੋ ਲਾਉਣੀ ਮੈਂ, ਟੋ
ਉਹ ਤਾਂ ਐ ਸਿੱਧਾ ਲੈ ਕੇ ਲੰਘ ਜਾਣਾ।
ਉਹ ਨਹੀਂ, ਹਾਂ, ਲੱਗਣੀ ਨਹੀਂ, ਸਹੀ ਗੱਲ ਆ।
ਹੋਣੀ ਵੀਰੇ 9 ਫੁੱਟੀ ਆ, ਇੱਥੇ ਕਿੱਥੇ ਲੰਘ ਜੂਗੀ?
ਉਹ ਯਾਰ ਉੱਪਰ ਤੇ ਐ ਘੁੰਮ ਕੇ ਆਏ ਨੀ।
ਉਹ ਗੁਰੂ ਰੁਕ ਜਾ ਯਾਰ, 2 ਮਿੰਟ ਰੁਕ ਜਾ ਬਸ,
ਹਾਂ,
ਆਪਾਂ ਨੇ ਸਪਾਈਡਰਮੈਨ ਨਹੀਂ ਬਣਨਾ ਵੀਰੇ, ਦਿਮਾਗ ਰੱਖੋ ਫੇਰ।
ਜ਼ਿਆਦਾ ਕੁਛ ਕਰਨੇ ਦੀ ਲੋੜ ਨਹੀਂ, ਰੁਕ ਜਾ, ਤੂੰ ਆਪਣੀ ਜਗ੍ਹਾ ਸਹੀ ਹੈ। ਅੱਛਾ, ਤੇਰਾ ਕਿੰਨਾ ਕੁ ਕੰਮ ਰਹਿੰਦਾ ਵੀ ਮਿੱਤਰਾ?
ਆ ਮੜੀ ਕਿੱਲਾ ਰਹਿ ਗਿਆ ਲਾਉਣ ਨੂੰ।
ਅੱਛਾ, ਕਿੱਲਾ ਰਹਿ ਗਿਆ ਹੈ ਨਾ।
ਹਾਂਜੀ, ਇੱਕ ਦੋ ਰਹਿ ਗਈਆਂ ਬਸ, ਲੱਗੇਗੀ ਆਲਮੋਸਟ।
ਇਹਦੇ ਉੱਪਰ ਸਵਾਰ
ਫੋਨ ਬੰਦ ਯਾਰ, ਘਰ ਤੇ ਫੋਨ ਆਉਂਦਾ।
ਕੇ ਕਰਨਾ ਪੈਣਾ ਇਹਦੇ ਉੱਪਰ ਕੰਮ। ਇਹ
ਆਲਮੋਸਟ ਸਾਰੀ ਲੱਗੇਗੀ, ਉਹ ਰਹਿ ਗਈ ਥੋੜੀ।
ਲਾਲ ਆ ਜਿਹੜੀ ਲਾਉਣੀ ਹੈ ਵੀ ਤਾਂ ਹੁਣ ਚੱਲਿਆ ਹੁਣ ਤੂੰ।
ਫੋਨ ਬੰਦ ਹੋਇਆ ਹੋਇਆ, ਫੋਨ ਆਉਂਦਾ ਨਾ ਬਾਈ ਯਾਰ।
ਉਹ ਤੇਰਾ ਭਲਾ ਹੋਵੇ, ਫਿਰ ਤਾਂ ਠੀਕ ਹੈ।
ਚੁੱਪ। ਇੱਕ ਦੇਖ ਲੈ ਬਾਈ, ਘਰ ਤੇ ਐਡਾ ਪਾਵਰ ਬੈਂਕ ਲੈ ਗਿਆ 2 ਕਿਲੋ ਦਾ, ਖਾਲੀ ਪਿਆ ਤੇ ਇਹਦਾ ਫਾਇਦਾ ਕੀ?
ਹਾਂ, ਕਿ ਖਾਲੀ ਪਿਆ ਪਹਿਲਾਂ ਹੀ। ਗੱਲ ਵੀ ਠੀਕ ਹੈ।
ਚੱਲਿਆ ਨਹੀਂ ਹੈਗਾ ਹਥਿਆਰ ਮੌਕੇ ਪਰ।
ਫਿਰ ਇਹਦਾ ਕਰਨਾ ਪੈਣਾ, ਪਹਿਲਾਂ ਚਾਰਜ ਰੱਖਿਆ ਕਰ।
ਧੋਖਾ ਦੇ ਗਿਆ। ਦੇਖਿਆ ਨਹੀਂ ਮੈਂ, ਚੱਕ ਕੇ ਉੱਕਣੇ ਲੰਘਿਆ
ਇਹ ਅਸੀਂ ਮੰਨ ਨਹੀਂ ਸਕਦੇ,
ਹੈਂ,
ਆਇਆ
ਇਹ ਅਸੀਂ ਮੰਨ ਨਹੀਂ ਸਕਦੇ। ਇੱਕ ਬੰਦਾ ਹਥਿਆਰ ਹਰ ਰੋਜ਼ ਵਰਤਦਾ ਜਿਹੜਾ, ਉਹ ਧੋਖਾ ਨਹੀਂ ਖਾ ਸਕਦਾ।
ਹਾਂ, ਧੋਖਾ ਨਹੀਂ ਖਾ ਸਕਦਾ, ਇਹ ਗੱਲ ਹੈਗੀ।
ਬਾਈ।
ਆਹ ਹਥਿਆਰ ਵਰਤ ਹੋ ਲਿਆ ਪੂਰਾ, ਕਿਤੇ ਅਸਲਾ ਖਾਲੀ ਹੋ ਲਿਆ, ਵਰਤ ਲਿਆ।
ਸਰਜੀਤ ਵੀ ਮੈਂ ਚੱਕ ਕੇ ਜੇਬ ਚ ਪਾਇਆ, ਮੈਂ ਕਿਹਾ ਉੱਥੇ ਜਾ ਕੇ ਦੇਖੂਗਾ ਜਾਂ ਲਾਇਆ ਕੰਮ ਖਤਮ।
ਇਹ ਨਹੀਂ ਕਰ ਸਕਦਾ।
ਨਹੀਂ
ਆਹ ਫੋਨ ਹੈ, ਜੇ ਚੱਕ ਕੇ ਅਸੀਂ ਦੇਖਣਾ ਨਾ, ਜੇ ਕਿਤੇ ਨਿਕਲਣਾ ਵਾ ਅੱਜ ਬਾਹਰ ਲੰਬੇ ਸਫ਼ਰ ਨੂੰ, ਦੇਖਣਾ ਵੀ ਹੈਗੀ ਬੈਟਰੀ ਪੂਰੀ।
ਹਾਂ, ਇਹ ਪਹਿਲਾਂ ਹੀ ਕਰਦੇ ਬੰਦਾ। ਹਾਂ, ਮੈਂ ਸਾਡਾ ਵੀ ਇਹੀ ਆਦਤ ਆ।
ਖੈਰ ਖਾ ਬਾਈ, ਮੈਨੂੰ ਕਾਲੀ ਦੀ ਮੈਂ ਉੱਕਣੇ ਚੱਕ
2 ਕਿਲੋ ਦਾ ਸਮਾਨ ਕੋਲ ਚੱਕਣਾ, ਬੰਦਾ ਚੈੱਕ ਨਾ ਕਰੇ, ਫੇਰ ਤਾਂ ਤੇਰਾ ਉਹੀ ਕੰਮ ਹੈ ਵੀ,
ਚੈੱਕ ਨਹੀਂ ਕਰਿਆ ਬਾਈ। ਇੱਕ ਡੰਡਾ ਐ ਕਰਦਾ ਰਾ, ਕਈ ਵਾਰ ਤਾਂ ਜੇ ਡੰਡਾ ਕਰਦਾ ਕਰਦਾ ਪੂਰੀ ਬੈਟਰੀ ਵੀ ਚਾਰਜ ਕਰ ਦਿੰਦਾ, ਜੇ ਜ਼ੀਰੋ ਜਾਈ ਹੋਵੇ ਬੰਦ ਬੰਦ ਵੀ ਹੋ ਜਾਂਦਾ 5% ਕਰਕੇ, ਪਤਾ ਨਹੀਂ ਲੱਗਦਾ।
ਹਾਂ ਹਾਂ, ਇਹ ਵੀ ਗੱਲ ਸੀ।
ਫੇਰ ਤਾਂ ਮੈਂ ਤੇਰਾ ਉਹੀ ਕੰਮ ਹੈ ਕਿ ਕਹਾਵਤ ਆਦ ਆਈ ਦੀ, ਮੈਂ ਹੁਣ ਕਾਹਨੂੰ ਕਹਿਣੀ ਵੀਡੀਓ 'ਚ ਮੈਂ ਰੋਕ ਨਹੀਂ।
ਚੱਲ ਵੇਖੀ ਪਿੱਛੇ ਮੋਟਰਸਾਈਕਲ ਵੱਜਣਾ।
ਇਹ ਯਾਰ ਬਾਈ
ਨਹੀਂ ਨਹੀਂ, ਫੇਰ ਕਈ ਇਤਰਾਜ਼ ਜਿਹਾ ਕਰ ਜਾਂਦੇ ਹੈ ਤਾਂ ਪਰ ਸਹੀ ਆ ਉਹ।
ਨਾ
ਹਾਂ, ਠੀਕ ਹੈ ਗੱਲ।
ਇਹ ਆਪਾਂ ਮਾ ਕਾਹਨੂੰ ਕਹਿਣਾ
ਬਿੱਟੂ
ਉਹ ਆਇਆ, ਤੂੰ ਕਿੱਥੇ ਚੱਲਿਆ?
ਲੈ ਦੱਬਦਾ ਕਿਤੇ ਗ੍ਰਾਈਂਡਰ ਚੱਕਦਾ
ਹਾਂ, ਰੰਗ ਮਾਰ ਕੇ ਬਾਅਦ ਚ ਮਾਰਨਾ ਤਾਂ ਇਹ।
ਨਾ ਰਹਿ ਗਿਆ ਬਾਈ।
ਸ਼ੌਂਕ ਰੰਗ ਮਾਰਨਾ ਸੀ।
ਲਓ ਜੀ, ਪ੍ਰੈਜੈਂਟੇਸ਼ਨ ਦੇਤੀ ਨੇ ਥੋੜੀ ਜਿਹੀ। ਕਹਿੰਦਾ ਭਾਈ ਜਗ੍ਹਾ ਹਾਲ ਉੱਚੀ ਨਹੀਂ ਹੈ ਵੀ ਜਦੋਂ ਸੈਟਿੰਗ ਕਰਨੀ ਆ ਤਾਂ ਆਪਾਂ ਕਰ ਦਾਂਗੇ ਜਿੱਥੇ ਵੀ ਕਰਾਉਣੀ ਹੋਈ ਸੈਟਿੰਗ ਤੁਸੀਂ। ਤੇ ਹਨੇਰਾ ਤਾਂ ਗਿਆ ਹੋ, ਮਾੜਾ ਜਿਹਾ ਦੇਖਦਾ ਜੇ ਚਾਨਣਾ ਕਰਕੇ ਹੁੰਦਾ। ਇੱਕ ਮਿੰਟ, ਨਹੀਂ ਚਾਨਣਾ ਨਹੀਂ ਆ ਰਿਹਾ ਪੂਰਾ। ਬਾਕੀ ਉੱਦਾਂ ਨੇੜੇ ਦੇ ਤੁਹਾਨੂੰ ਦਿਖਾ ਦਿੰਦੇ ਆਪਾਂ ਥੋੜਾ ਜਿਹਾ ਕੁ। ਇਹ ਲੱਗ ਗਈਆਂ ਸੈਟਿੰਗਾਂ ਨਾਲ, ਉਹ ਹੋ ਗਈ ਢੋ ਬੈਕ ਸਾਈਡ। ਤੇ ਇਹਦੇ ਵਿੱਚ ਹਾਲ ਆਪਾਂ ਨੇ ਉਹ ਲਾਉਣਾ ਜਗਾੜ ਜਾ ਉਰੇ ਹਨਾ, ਜਿਹਦੇ ਪਰ ਆਪਾਂ ਲਾਈਟ ਸਿਸਟਮ ਜਿਹਾ ਲਾਉਣਾ ਹਨਾ।
ਲਾਈਟ ਸਿਸਟਮ ਤੇ
ਹਨਾ, ਤੇ ਉਹ ਥੱਲੜੇ ਪਾਸੇ ਉਹ ਲੱਗੂ ਹਨਾ, ਪਲੱਗਾਂ ਵਾਲਾ ਲਿਆ ਕੇ ਦੇਖੋ ਤੈਨੂੰ, ਉਹ ਪਲੱਗ ਵਾਸਤੇ ਲੱਗਿਆ ਵਾ।
ਹਾਂ, ਉਹ ਤਾਂ ਕਿ ਪਲੱਗ ਬਾਈ ਲੈ ਕੇ ਨਹੀਂ ਆਉਂਦੇ, ਪਲੱਗ ਖਾਤਰ ਹੀ ਲਾਇਆ ਜਿਹੜਾ ਉਹ ਫਿਰ ਮੈਂ ਕਹਿ ਲਿਆ ਉਹ ਦੇ ਉੱਪਰ ਭਰਤੀ ਚਲੀ ਜਾਣੀ ਹੈ।
ਸਮਝ ਗਿਆ ਤੇਰੀ ਕਹਾਣੀ ਮੈਂ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਉਹ ਉਹਦੇ ਵਿੱਚ ਨੂੰ ਫਿਰ ਹੈਗਾ ਤੇਰੇ ਕੋਲ ਜੁਗਾੜ ਕਟਿੰਗ ਕਰਕੇ ਆਰ ਪਾਰ ਕੱਢਣ ਹੈਗਾ ਨਾ?
ਕਟਿੰਗ ਕਰਨੇ ਵਾਲਾ ਬਾਈ ਹੈਗਾ, ਕਟਿੰਗ ਨੇ ਆਪਣੀ ਇਹਦੇ ਨੇ ਕੱਟਣ ਲਈ ਕਰ ਦੇਣੀ ਆ ਬੈਕ ਸਾਈਡ ਤੇ, ਤੇ ਉੱਪਰ ਸ਼ੀਟ ਆਈ ਜਾਂਦੀ ਉਹਦੇ ਸਾਈਜ਼ ਪੂਰੀ ਪੂਰੀ, ਪਰ ਮੈਨੂੰ ਉਹ ਮੋਡੂਲ ਚਾਹੀਦਾ ਤਾਂ ਉਹਦੇ ਹਿਸਾਬ ਨਾਲ।
ਮੈਂ ਸਮਝ ਗਿਆ, ਸਮਝ ਗਿਆ। ਮੋਡਿਊਲ ਦੇ ਹਿਸਾਬ ਨਾਲ ਵਾਕਈ ਤੇਰੀ ਗੱਲ ਸਹੀ ਹੈ, ਮੋਡਿਊਲ ਦੇ ਹਿਸਾਬ ਨਾਲ ਇਹ।
ਹਾਂ
ਲਓ ਜੀ, ਸਾਰੀ ਸੈਟਿੰਗ ਇਹਦੀ ਹੋ ਗਈ ਹੋਈ ਹੈ। ਹੁਣ ਬੈਕ ਰਹਿ ਗਈ ਜਿਹੜੀ ਢੋ ਆ, ਢੋ ਦੇ ਵਿੱਚ ਹੁਣ ਜਿਹੜਾ ਸੋਫਿਆਂ ਵਾਲੇ ਆ ਮੁੰਡੇ, ਉਹ ਗੱਦੀਆਂ ਫਿੱਟ ਕਰਕੇ ਜਾਣਗੇ ਆਪਣੀਆਂ। ਤੇ ਬਹੁਤ ਬਹੁਤ ਧੰਨਵਾਦ ਹੋ ਗਿਆ ਇਹਦਾ। ਤੇ ਹੁਣ ਇਹ ਸਮਾਨ ਰੱਖ ਦੇਣਾ ਜੀ ਇਹ ਚੱਕ ਕੇ ਅੰਦਰ, ਤੇ ਉਸ ਤੋਂ ਬਾਅਦ ਫਿਰ ਕੱਲ੍ਹ ਨੂੰ ਟਰੈਕਟਰ ਟੂਟਰ ਪਰ ਲੱਦ ਲੈ ਜਾਊਂਗਾ ਘਰ ਨੂੰ ਹਨਾ।
ਹਾਂ,
ਤੇ ਉਹ ਵੀ ਤਾਂ ਐਨ ਗੁੱਡ ਕੰਡੀਸ਼ਨ ਬਣਾਤੇ। ਉਹ ਤਾਂ ਘਰਦਿਆਂ ਨੂੰ ਲਿਆ ਕੇ ਦਿਖਾਉਣੇ ਆ ਮੈਂ ਕੱਲ੍ਹ ਕੁੱਲ ਨੂੰ ਵੀ ਦੇਖੋ ਮਾੜਾ ਜਿਹਾ ਕਿ ਵੀ ਉਹੀ ਇਹ ਹੈਂ।
ਠੀਕ ਹੈ, ਠੀਕ ਹੈ। ਹਾਂ ਹੁਣ ਬਾਈ, ਹੁਣ ਦੇਖ ਪਛਾਣ ਹੁੰਦੇ ਇੱਥੇ ਤੇ ਖੜ ਕੇ ਦੇਖੋ, ਕਹਿ ਨਹੀਂ ਸਕਦੇ ਤੁਸੀਂ ਵੀ ਹਾਂ ਵੀ ਹਾਂ ਵੀ ਇਹ ਪੁਰਾਣੇ ਤੇ।
ਹਾਂ ਹਾਂ, ਸਹੀ ਗੱਲ ਹੈ। ਹੂੰ
ਹੁਣ ਤੁਸੀਂ ਇੱਧਰ ਤੇ ਖੜ ਕੇ ਦੇਖ ਲਓ, ਠੀਕ ਹੈ ਨਾ, ਤੇ ਇੱਧਰ ਦੇ ਤੁਸੀਂ ਦਵੱਲੇ ਤੇ ਦੇਖ ਲਓ ਵੀ ਕਿੰਨੇ ਓਕੇ ਹੋ ਗਏ।
ਹੂੰ ਉਹ ਤਾਂ ਹੈ।
ਕੋਈ ਬੰਦਾ ਬਈ ਕਹਿ ਨਹੀਂ ਸਕੂਗਾ ਪੁਰਾਣੇ ਆ।
ਹਾਂ, ਇਹਦੇ ਪਰ ਆਹ ਕਾਲਾ ਕਾਲਾ ਜਿਹਾ ਇਹਦੇ ਪਰ ਵੀ ਮਾਰਨਾ ਆਪਾਂ ਨੇ।
ਨਹੀਂ, ਇਹਦੇ ਪਰ ਵੀ ਆਪਾਂ ਨੇ ਮਾਰ ਦੇਣਾ ਬਈ, ਇਹਦੇ ਪਰ ਤਾਂ ਟੱਚ ਬੋਰਡ ਮਾਰ ਦੂੰਗਾ।
ਹੂੰ ਅੱਛਾ,
ਸਵੇਰ ਟਾਈਮ ਚਮਕੇ ਜਿਹੇ ਵਾਲਾ ਹੈਗਾ, ਉਹ ਲਿਆ ਕੇ ਸਵੇਰ ਟਾਈਮ ਹੀ ਮਾਰ ਦੂੰ।
ਉਹ ਵੀ ਹਾਂ। ਇੱਧਰ ਆ ਜਗਾੜ ਚ ਕਿਆ ਫਸਾਇਆ ਫਿਰ ਉਰੇ? ਆਹ ਹਾਂ ਲੋਹਾ ਚ ਕਿੱਥੇ ਤੇ ਫਸ ਗਏ?
ਕਿਹੜਾ
ਪਹਿਲਾਂ ਹੀ ਆ ਫਿਰ?
ਇਹ ਪੱਤੀ ਬਈ, ਪੱਤੀ ਇਹ ਨਾ ਵੱਢ ਦੂੰਗਾ, ਇਹਨੂੰ ਵੱਢਣੀ ਪੈਣੀ ਹੈ।
ਪਹਿਲਾਂ ਹੀ ਪੱਤੀਆਂ ਲਈ।
ਨਹੀਂ, ਪੈਰਾਂ ਦੀ ਕਿ ਆਪਾਂ ਨਹੀਂ ਫਸਾਈ ਇਹ?
ਨਹੀਂ ਨਹੀਂ, ਪਹਿਲਾਂ ਦੀ ਹੋ ਬਾਈ, ਇੱਕਣਾ ਹੀ ਹੈ ਤੇਰੇ ਛੇੜੀ ਵਿੱਚ ਬੋਰਡ ਦੇ ਬਾਈ ਪੱਤੀਆਂ ਹੁੰਦੀਆਂ ਨੇ, ਜਿਹੜਾ ਬੋਰਡ ਆਣਾ ਉਹਦੇ ਵਿੱਚ ਪੱਤੀਆਂ ਆਉਂਦੀਆਂ ਹੁੰਦੀਆਂ ਨਾ।
ਕਮਾਲ ਹੋ ਗਈ, ਦੇ ਲਾ ਪੱਤੀਆਂ ਆਈਆਂ ਵਿੱਚ ਪਹਿਲਾਂ ਹੈ। ਹਾਂ, ਕਿਤੇ ਕਿਤੇ।
ਇਹਨਾਂ ਨੇ ਨਾ ਬਾਈ ਫੱਟੀ ਕੀਲਣ ਲਈ ਨਾ, ਜਿੱਕਣਾ ਫੱਟੀਆਂ ਕ੍ਰਾਸ ਕਰਦੇ, ਉਹ ਪੱਤੀਆਂ ਮਾਰੀਆਂ ਪਈਆਂ ਹੁੰਦੀਆਂ, ਫਿਰ ਫੱਟੀ ਹਿੱਲੂਗੀ।
ਅੱਛਾ, ਜਾਣੀ ਵਿੱਚ ਪਹਿਲਾਂ ਹੀ ਹੈ ਇਹਦੇ।
ਹਾਂ, ਇਹ ਸਿਰਿਆਂ ਪਰ ਮਾਰਦੇ ਬਾਈ ਫੱਟੀ, ਜਿੱਕਣਾ ਸਿਰੇ ਪਰ ਫੱਟੀ ਪਾਈ ਹੁੰਦੀ ਨਾ, ਲੰਬੀ ਪਾਈ ਹੁੰਦੀ, ਉਹ ਉਹਦੇ ਕਰਕੇ ਮਾਰਦੇ ਫੱਟੀ ਇੱਧਰ ਉੱਧਰ ਨੂੰ ਹਿੱਲੇ ਨਾ, ਜੋੜ ਪਾਇਆ ਪਿਆ ਹੁੰਦਾ ਉਹਨਾਂ ਨੇ ਪੱਤੀਆਂ ਦਾ ਸਾਰੇ ਜੋੜ ਬੋਰਡ 'ਚ ਆਹੀ ਪੱਤੀ ਹਰੇਕ 'ਚ ਆਉਂਦੀ ਆਉਂਦੀ ਬਾਈ ਬੋਰਡ 'ਚ।
ਹੂੰ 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 ਅੱਛਾ, ਠੀਕ ਹੈ। ਹੂੰ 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 ਇਹ ਵੀ ਗੱਲ ਤੇਰੀ ਠੀਕ ਹੈ।
ਹਾਂ, ਜਿਹੜਾ ਮਰਜ਼ੀ ਲੈ ਲਓ, ਉਹ 'ਚ ਪੱਤੀ ਆਉਣੀ ਆਉਣੀ।
ਚਲੋ ਠੀਕ ਹੈ ਫਿਰ ਮਿੱਤਰਾ, ਧੰਨਵਾਦ ਹੈ ਤੇਰਾ, ਕੰਮ ਤੂੰ ਲਾਤਾ ਮੇਰਾ ਸਿਰੇ ਪੱਟ ਦੀ ਪੱਟ। ਮੈਂ ਹੁਣ ਅੱਜ ਮੇਰੇ ਖਿਆਲ 'ਚ ਮੇਰੀ ਬੇਟੀ ਨੇ ਤੇਰਾ ਇੱਥੇ ਚਮਕੌਰ ਵਾਲਿਆਂ ਤੇ ਕਰ ਲਏ ਸਿਲੈਕਟ ਸੋਫੇ, ਉਹਨਾਂ ਨੂੰ ਸਾਈ ਸੂਈ ਦੇਤੀ।
ਅੱਛਾ, ਠੀਕ ਹੈ। ਅੱਛਾ
ਤੇ ਹੁਣ ਹੈਗੇ ਤੇ ਉਹ ਖਮਾਣੋ ਵੀ ਉਹ ਕਹਿੰਦੇ ਗਿੱਲ ਫਰਨੀਚਰ ਵਾਲਿਆਂ ਤੇ ਜਾਣਾ, ਜਿਹੜੇ ਉਹ ਵੀਡੀਓ ਦੇਖੀ ਹੋਣੀ ਤਾਂ ਗਿੱਲ ਫਰਨੀਚਰ ਵਾਲਿਆਂ ਦੀ ਵੀ ਜੇ ਉਹਨਾਂ ਕੋਲ ਤੇ ਉਹਨੂੰ ਡਾਈਨਿੰਗ ਟੇਬਲ ਉਹਨਾਂ ਨੇ ਟਾਹਲੀ 'ਚ ਬਣਾਉਂਦੇ ਸਾਰੇ ਸਾਰੇ ਉਹ ਡਾਈਨਿੰਗ ਟੇਬਲ ਤੇ ਇੱਕ ਹੋਰ ਆਈਟਮ ਕੋਈ।
ਅੱਛਾ ਅੱਛਾ,
ਮੈਂ ਕਿਹਾ ਭਾਈ ਜੇ ਤੁਹਾਡੇ ਕੋਲ ਟਾਈਮ ਰਹਿ ਗਿਆ ਦੇਖ ਆਇਓ ਉੱਥੇ ਜਾ ਕੇ ਹਨਾ।
ਠੀਕ ਹੈ, ਠੀਕ ਹੈ,
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਤੇ ਅੱਗੇ।
ਠੀਕ ਹੈ।
ਹਾਂ।
ਅੱਛਾ।
ਪਤਨੀ ਦੀ ਇਹ
ਲਓ ਜੀ, ਬੀਬੀਆਂ ਭੈਣਾਂ ਪਹੁੰਚ ਗਈਆਂ, ਕਹਿੰਦਾ
ਵਿਆਹ ਵਾਲੇ ਬੈੱਡ ਤੇ।
ਚਾਰ ਵੀ ਦਵਾਰ ਬੈੱਡ ਤੇ।
ਸਾਨੂੰ ਬੈੱਡ ਦਿਖਾ ਕੇ ਲੈ ਕੇ ਆਓ।
ਹਾਂ, ਉਹ ਜਮਾ ਹੀ ਪਾਣੀ ਲਾ ਕੇ ਖਰਾਬ ਹੋ ਗਏ ਤੇ ਇਹ।
ਜਿਹੜਾ ਪਾਪਾ ਜਦ ਉਹ ਆਇਆ ਮੰਮੀ ਨਾਲ ਨਾ ਟੁੱਟੀ।
ਆਹ ਪਾਸ ਪੂਸ ਵਧੀਆ ਹਾਂ।
ਨਦੀ ਆਈ ਹੈ ਜਦ
ਕਿਹੜੀ ਪਾਲਸ
ਨਾ ਵਧੀਆ ਹੋਏ ਤੇ ਮੈਂ
ਆਹ ਲਵਾਤੇ? ਹਾਂ, ਨਵੀਂ ਲਵਾਤਾ
ਸਨਮੈਕਾ ਲਵਾ
ਲਵਾਇਆ ਉਹ ਤਾਂ ਪਹਿਲਾਂ ਹੀ ਇਹ
ਸਨਮੈਕਾ
ਇਹ ਇੱਕ ਲੇਖੇ ਦੇ ਨਵੇਂ ਸਿਰੇ ਬਣਵਾਤੇ।
ਇੱਕ ਲੇਖੇ ਦੇ ਬਸ। ਹਾਂ,
ਇੱਕ ਲਿਖ ਦੇ ਹੈ
ਹਾਂ, ਜਮਾ ਹੀ ਖਾਦੇ ਪਏ ਤੇ।
ਨਾ ਵਧੀਆ ਹੋਣਗਾ। ਚੱਲੇ ਤਾਂ ਵਰਤਣ ਚ ਬਹੁਤ ਚੀਜ਼ ਆਉਂਦੀ ਹੈ।
ਇਹ ਅਸਲ ਵਿੱਚ ਨਾ ਭਾਬੀ ਆਤਰਨ ਦੇ ਹਿੱਤ ਤੇ ਜਦ ਇਹਨੇ ਉਤਰਨਾ ਨਾ, ਫਿਰ ਪਤਾ ਲੱਗਣਾ ਸਾਨੂੰ।
ਹੁਣ ਕਾਗਜ਼ ਆ। ਹਾਂ,
ਆ ਦੇਖ ਕਿਆ ਨਿਕਲਦਾ ਥੱਲੇ।
ਫਿਰ ਹਾਂ, ਹੋ ਕਾਗਜ਼ ਆ, ਕਾਗਜ਼ ਰਹਿਣ ਦੇ ਨੇਤਰ,
ਉਹ ਖਾਂ ਤਾਂ ਦੋਨੋਂ ਕਰਦੇ ਪੈਣੀ ਹੈ ਘਰ ਬਾਹਰ ਦੀ।
ਆ ਲੈ।
ਰਹਿਣ ਤੇ ਕਰਦੇ ਪੈਣੀ ਆ ਇਹ।
ਨਾ ਨਾ, ਕਮਰਾ ਬੰਦ ਹੈ ਨਾ, ਗਰਦ ਗੁਰਦ ਵਾਲਾ ਕੰਮ ਕੋਈ ਨਹੀਂ ਰੱਖਣਾ।
ਪੂਰੀ ਰੱਖਣੇ ਮੈਨੂੰ ਲੱਗਦਾ ਇਹ
ਘਰ ਨਾਲ ਤੇ ਵੱਧ ਸਫਾਈ ਰੱਖਣੀ ਸੀ ਉਰੇ।
ਹਾਂ, ਇਹ ਨਾਲੇ ਹੋਰ ਬੈੱਡ ਪਤਾ ਕਿਹੜੇ ਆ ਇਹ?
ਹਾਂ, ਮਾਰਦੇ ਗੱਲਾਂ।
ਹਾਂ, ਸਹੁਰੇ ਦੇ ਨੇ, ਸਹੁਰੇ
ਮਾੜੇ ਵਿਆਹ ਵਾਲੇ ਬੈੱਡ ਆ ਇਹ,
1997 ਦੇ ਆ,
ਤਾਂ ਕਹਿੰਦੇ ਸਹੁਰਿਆਂ ਦੇ ਨੇ। ਹਾਂ,
ਤਾਂ ਹੀ ਦੁਬਾਰਾ ਰੀ ਉਹ ਕਰਾਇਆ, ਰੀ ਰੀ ਰੀ
ਰੀਨਿਊ
ਰਿਪੇਅਰ ਕਰਾਇਆ, ਰੀਪੇਅਰ ਆ ਗਈ,
ਰਿਪੇਅਰ ਰਿਪੇਅਰ।
ਚਾਰਜ ਕਰਾ ਲੇ,
ਹਾਰੀ ਚਾਰਜ
ਚਾਰਜ ਕਰਾਤੇ।
ਰੀਚਾਰਜ ਲਾਉਂਦਾ।
ਜਿਹੜਾ ਦੂਏ ਬੈੱਡ।
ਉਹ ਆਪਾਂ ਨੇ ਉਹ ਲੋਕਰ 'ਚ ਰੱਖੇ ਪਏ ਆ ਤੇ ਇੱਕ ਨਹੀਂ ਛੱਡ
ਬੋਲੋ।
ਉਹਦੀ ਚਾਬੀ ਉਹਦੇ ਕੋਲ ਰੱਖੇ ਹੋਣੇ
ਰੱਖੇ। ਉਹਦੀ ਚਾਬੀ ਕਿੱਥੇ ਹੋਣੀ?
ਆ। ਸਾਗ ਤੁਹਾਡਾ ਹੈ
ਚਾਬੀ ਲੱਭਣ ਨੂੰ
ਹਾਂਜੀ, ਹਾਂ,
ਤਾਂ ਸਾਗ ਤਾਂ ਹੋ ਗਿਆ, ਸਾਗ ਤਾਂ ਵਧੀਆ ਹੋ ਗਿਆ।
ਸਾਗ ਤਾਂ ਵਧੀਆ ਹੋ ਗਿਆ,
ਹਾਂ ਤਾਂ ਫੜਿਆ ਮਾੜਾ ਮਾੜਾ ਤਾਂ ਜਮਾ ਹੀ।
ਹਾਂ, ਨਾ ਬਥੇਰਾ ਇਹ ਤੋੜਾ ਪਿਆ ਵਾ ਨਾ, ਸਾਰੇ ਥਾਂ ਤੋੜਾ ਪਾ ਦੇ, ਇੱਥੇ ਤੋੜਾ ਪਾ ਦੇ ਆਪਣੇ ਇਹ ਕਰਕੇ ਵਧੀਆ।
ਨਾਲੇ ਚਰਲਾਈ ਜੀ ਆ, ਚਰਲਾਈ
ਹਾਂ, ਬਸ ਫੇਰ ਸਾਡਾ ਰਾਇਆ ਹੀ ਬੀਜ ਕੇ ਰੱਖਦਾ ਜਾਵਾਂ ਕਿ ਕੋਰਾ ਚੰਗੇ।
ਕੱਖ ਨਹੀਂ ਹੈਗੇ ਬੀਬੀ,
ਫਿਰ ਰਾਇਆ ਨੀਰਾ ਨਹੀਂ ਵਧੀਆ ਲੱਗਦਾ।
ਹਾਂ, ਵਧੀਆ।
ਮਾਤਾ ਕੱਖ ਨਹੀਂ ਹੈਗੇ ਹੁਣ। ਇਹਨੂੰ ਤੋੜਾ ਤੋੜਾ ਕੁਛ ਨਹੀਂ ਪੈਣਾ, ਇਹ ਤਾਂ ਮੈਸਾਂ ਨੂੰ ਪੈਣਾ।
ਹੂੰ
ਬਾਕੀ ਜਿਹੜਾ ਵਿਆਹ ਨੂੰ ਸਾਗ ਬਣਾਉਣਾ, ਉਹ ਇੱਥੇ ਤੇ ਤੋੜ ਲੈਣਾ ਆਪਾਂ ਨੇ ਬਸ।
ਹਾਂ, ਤਾਂ
ਵਿਆਹ ਤੋਂ ਉਹਨਾਂ ਨੇ ਸਾਗ ਹੀ ਨਹੀਂ ਖਾਧਾ ਸੀ ਇੱਥੇ ਦੇ ਨੇ ਫੂਲ ਦੇ ਨਾ ਕਦੇ।
ਹਾਂ, ਫੂਲ ਵਾਲਿਆਂ ਨੇ ਸਾਗ ਨਹੀਂ ਖਾਧਾ, ਅਸੀਂ ਤਾਂ ਖਾਧਾ ਵਾ ਸਾਰਿਆਂ ਨੇ, ਉਹਨਾਂ ਨੂੰ ਵੀ ਬਣਾ ਕੇ ਦੇਣਾ ਸੀ। ਉੱਥੇ ਨੂੰ ਨਦੀ ਟੁੱਟ ਗਈ ਤੇ ਨਾ, ਉਹ ਜਾਤੇ ਬਾਅਦ ਜ਼ਮੀਨ ਲੋਟ ਜੀ ਨਹੀਂ ਆਈ ਹੈਗੀ, ਸਾਗ ਨਹੀਂ ਬਣਿਆ ਹੈਗਾ।
ਸਾਗ ਨਹੀਂ ਬਣਿਆ ਹੋਇਆ।
ਹਾਂ ਹਾਂ ਪੁੱਤ, ਚੁੱਪ ਕਰ ਜਾਵਾਂ,
ਕਹਿੰਦੀ ਚੁੱਪ ਕਰ ਜਾ।
ਖੁੱਲ ਜਾ ਸਿਮ ਸਿਮ,
ਨਹੀਂ, ਉਹ 24 ਘੰਟੇ ਆਂਦੀ ਬਿਜਲੀ।
ਹਾਂ ਜੀ, 24 ਘੰਟੇ ਵਾਲੀ ਹੈ ਜੀ ਇਹ।
ਜੇ ਮੈਂ ਆਪਣੇ ਘਰ ਆਉਣਾ ਹੀ ਆ।
ਹਾਂ, ਬਸ ਆਹ ਜਿਹੜੀ ਘਰ।
ਘਰ ਵਾਲੀ ਤਾਰ ਵੀਰੇ ਆਪਣਾ ਇਹ ਘਰ ਤੇ ਤਾਰ ਆਈ ਹੋਈ ਸਿੱਧੀ ਹੋਏ।
ਖੁੱਲ ਜਾ ਸਿਮ ਸਿਮ, ਲਓ ਜੀ,
ਹਾਂ, ਵਧੀਆ, ਇਹ ਵਧੀਆ ਨਾ ਪੂਰਾ ਵੀ ਨੇਤਰ ਪੱਕਾ ਕਰਾ ਲੈਣਾ।
ਖੋਲ ਤੇ ਸਿਮ ਸਿਮ।
ਹਾਂ, ਮੈਂ ਤਾਂ ਕਰਾਉਂਗਾ ਇਹ ਪੱਕਾ।
ਹਾਂ, ਕਿ ਉਰੇ ਜੀ ਸੁਬਹ ਹੀ ਕਹਾਂ ਜਾਈ ਜਾਂਦੇ।
ਹਾਂ, ਕਰਵਾ ਦੇਣਾ ਪੱਕਾ ਇਹ ਵੀ।
ਰਹਿੰਦਾ ਇਹਨਾਂ ਦਾ ਕੰਮ ਵੀ।
ਗੱਦੀਆਂ ਰਹਿਣੀਆਂ।
ਹੂੰ, ਔਰ ਰਹਿੰਦੀ ਆ।
ਕਿਹੜੀਆਂ ਕਹਿ ਰਿਹਾ ਤਾਂ ਕੁਝ ਵੀ ਨਹੀਂ ਰਹਿੰਦਾ ਹੈਗਾ, ਬਸ ਔਰ ਹੈਗੀ ਗੱਦੀ ਲੱਗਣੀ ਇੱਕ।
ਸਾਰਾ ਉਹਦੇ ਭਰ ਹੋਣਾ ਜਿਵੇਂ ਆਪਣੇ ਬੈੱਡਾਂ ਨੂੰ ਲੱਗੀ ਆ ਉਹਨੂੰ ਸਾਰੀ ਸੈਂਟੀ ਉਹਨੂੰ
ਨਾ ਭਵਾਈ ਕੌਣ ਕਿੱਥੇ ਦਾ ਕਿਹੜਾ ਕਰਦਾ?
ਇਹ ਉਰੀ ਦੇ ਆਪਣੇ ਲੋਕਲ ਹੀ ਆ।
ਅੱਲਾ ਜੀ। ਸਰ ਮੈਂ ਕਹਾ ਉਤਰਦਾ ਫੇਰ ਬਾਤ ਗੱਲਬਾਤ ਆਪ ਪਰ ਉਤਰਦਾ ਕਾਗਜ਼, ਫਿਰ ਇਹਨੇ ਉਹ ਬਣਾਉਣੀ ਗੱਲ।
ਹਾਂ,
ਚਮਕ ਮਾਰਨੀ ਫਿਰ।
ਚਮਕ ਮਾਰਦੀ ਆ। ਉੱਥੇ ਵੀ ਮੈਂ ਦੇਖਿਆ ਇੱਕ ਜਿਹੜੀ ਕੰਧ ਨਾਲ ਆ ਸਾਰੀਆਂ ਫਿਕਸ ਹੋਈਆਂ ਵੀਆਂ ਉਹ ਢੋਆਂ ਬੈੱਡ ਇੱਕਣਾ ਲਾਇਆ ਵੇ ਗੈਟ ਉਹਨਾਂ ਦੇ।
ਹੂੰ।
ਉਹਨਾਂ ਨੇ ਤਾਂ ਚੱਲ ਲਾਈਟਿੰਗ ਲੂਟਿੰਗ ਲਾਈ ਵੀ ਕਾਫੀ ਕੁਛ ਉੱਪਰ ਉਹਨਾਂ ਦਾ।
ਇੱਕ ਨੇ ਇੱਕ ਕਰਕੇ ਵੀ ਕਰੇ ਵੀ ਲੱਗ ਹੁੰਦਾ, ਲਾਈਟਾਂ ਨੂੰ ਕਰੇ ਇੱਕ ਨੇ ਬਕਸੇ ਲਾ ਕੇ ਨਾਲ ਲਾਈਟਾਂ ਪਾ ਦੇ, ਸਭ ਕੁਝ ਕਰ
ਵੀ ਲੋਟ ਕਰਨੀ।
ਉਹਨਾਂ ਦਾ ਮੰਮੀ ਉਹਨਾਂ ਨੇ ਤਾਂ ਡੈਕੋਰੇਸ਼ਨ ਇੱਕਣਾ ਕਮਰੇ ਦੀ ਵੀ ਕਰੀ ਵੀ, ਉੱਪਰ ਤੇ ਚਿੱਟੀਆਂ ਲਾਈਟਾਂ, ਥੱਲੇ ਚਿੱਟੀ ਉਹ ਆ
ਹਾਂ
ਨਹੀਂ ਨਹੀਂ, ਬੰਦ ਕਰੇ ਵੇ ਹਲੇ।
ਤਾਂ ਬੰਦ ਕਰੇ
ਮੇਖ ਲਾ ਕੇ ਬੰਦ ਕਰੇ ਹੋਇਆ।
ਹੂੰ।
ਨਾ ਵਧੀਆ
ਹਾਂ, ਮੈਂ ਇੱਕ ਲੱਗੀ ਹੋਈ ਚਲ ਕਵਰ ਹੋ ਜਵੇ।
ਹਾਂ, ਵੀ ਚੱਲ ਕੋਈ ਹਾਂ, ਆ ਟੇਪਾਂ ਟੂਪਾਂ ਜਿਹੀਆਂ ਉਤਾਰ ਗਿਆ ਨਾ ਉਹ ਇਹਦੀਆਂ ਸਰਮੈਕੇ ਦੀਆਂ।
ਵਧੀਆ।
ਕਿੱਥੇ ਤੇ ਨਹੀਂ
ਆਹ ਦੇਖਾ ਤਾਰੀਆਂ ਹੋਈਆਂ ਸਰਮੈਕਾ ਨਹੀਂ ਤਾਂ ਜੋੜਿਆ ਉਹਨਾਂ ਨੇ ਆਇਆ ਉਹ ਲਾ ਕੇ, ਇਹਦੇ ਥੱਲੇ ਤਾਂ ਫੈਵੀਕੋਲ ਲਾਇਆ ਵਾ, ਫੈਵੀਕੋਲ
ਸਨਮੈਕੇ ਦੇ ਉੱਪਰ ਤਾਂ ਟੇਪਾਂ ਹੈਗੀਆਂ। ਹਾਂ,
ਉਹੀ ਤਾਰੀਆਂ ਹੋਈਆਂ ਹਾਂ ਜਿਹੜੀਆਂ ਗਿਰੀਆਂ ਵੀ ਤਾਰ ਕੇ
ਹੋ ਸਕਦਾ ਫਿਰ ਉੱਪਰ ਹੁਣ ਵੀ ਹੈਗੀ ਫਿਰ
ਕਿੱਥੇ ਹੁਣ ਉਹ ਆਹ ਟੇਪ ਕੁਛ ਹੋਰ ਆ।
ਕਿਤੇ ਰਹਿ ਗਈਆਂ ਹੋਣੀਆਂ ਮਾੜੀ ਮੋਟੀਆਂ।
ਇੱਕ ਤਾਂ ਬੈਕ ਸਾਈਡ ਹੋਰ। ਹਾਂ,
ਉਹ ਯਾਰ ਇਹ ਸਰਮੈਕਾ ਉਹਨੇ ਲਾ ਕੇ ਆਹ ਉਹਨੇ ਲਾਇਆ ਵਿੱਚ ਆ।
ਕੁੜੀ ਹੱਥ ਤੇ ਨਾ ਮਾਰ ਲਵੇ।
ਅੱਛਾ ਅੱਛਾ, ਟੇਪ, ਉਹ ਟੇਪਾਂ, ਹਾਂ ਉਹ ਲਾ ਤੇ
ਆਹ ਟੇਪ ਕਹਿੰਦਾ ਮੈਂ
ਉਹ ਤਾਂ ਸਮਝ ਗਿਆ ਮੈਂ, ਸਨਮੈਕਾ ਜੋੜਨੇ ਵਾਲਾ।
ਆਹ ਹੁੰਦਾ ਵੀ ਕੰਮ ਹੁੰਦਾ ਉਹਦੇ ਬਣਿਆ ਨਹੀਂ।
ਹਾਂ,
ਸਿੰਘ ਭਾਜੀ, ਮਿੱਤ ਭਾਜੀ,
ਚੱਲੂਗਾ ਯਾਰ, ਹੁਣ ਅੱਧੀ ਫਾਰਮ ਦਾ ਕੰਮ ਚੱਲੂਗਾ
ਵੈਸੇ ਕਹਿਣ
ਹਾਂ, ਜ਼ਿਆਦਾ ਚੱਲਣਾ
ਤਾਂ ਬਣ
ਮੈਂ ਗਲਾਈ ਕਹਿਣ ਆਹ ਬਚ ਗਏ ਬੋਰਡ ਤੇ ਹੁਣ
ਰਹਿ ਦਾ
ਉਹਦੇ
ਹਾਂ ਵਧੀਆ
ਆਹ ਬੋਰਡ ਬਚ ਗਏ।
ਉਹ ਜਿਹੜੀ ਉਹ
ਵਾ, ਕਿੱਥੇ ਉੱਥੇ ਲਾਉਣਾ ਨਹੀਂ ਹੈਗਾ ਉਹ,
ਹਾਂ,
ਹਾਂ, ਇਹਦੇ ਉੱਪਰ ਲੱਗਣੇ ਕਿੱਥੋਂ।
ਇਹਦੇ ਉੱਪਰ ਗੱਦੀ ਲੱਗ ਕੇ ਫਿਰ ਉਹਦੇ ਉੱਪਰ ਲੱਗਣੀ ਆ ਉਹ।
ਹਾਂ ਤੇ
ਤੇ ਉਹ ਦੋ ਬੋਰਡ ਲਿਆ ਕੇ ਦੇਣੇ ਉਹਨੂੰ, ਉਹਦੇ ਵਾਲੇ ਲਾਈਟਾਂ ਵਾਲੇ ਜਿਹੜੇ ਉਹ।
ਹਾਂ, ਇਹਦੇ 'ਚ ਜਿਹੜੇ ਬੋਰਡ ਲੱਗਣੇ ਤਾਂ ਬੱਲੇ ਚਾਰਜਿੰਗ ਵਾਸਤੇ ਫੋਨ ਚਾਰਜ ਕਰ ਦੇਣਾ।
ਹਾਂ। ਹੂੰ
ਆਹੀ ਕੁਛ ਤਾਂ ਸੇਮ ਉੱਥੇ ਵੀ ਗੱਲ ਫਰਨੀਚਰ ਵਾਲੇ ਉਹਨਾਂ ਨੇ ਥੋੜ੍ਹੀ ਜਿਹੜੀਆਂ ਆਹ ਢੋਆ ਨਾ, ਇਹਨਾਂ ਦੀ ਹਾਈਟ ਇੱਥੇ ਤੱਕ ਵਧਾਈ ਹੋਈ।
ਹੂੰ। ਉਹ ਕਈਆਂ ਦੀ ਦਿਖਾਈ ਵੀ ਵਿੱਚ, ਮੈਂ ਸਮਝ ਗਿਆ, ਉਹ ਬੜੀ ਹੋ ਜਾਣੀ ਆ ਉਹਦੇ, ਇਹਦੇ ਨਹੀਂ ਕਹਿੰਦਾ ਉਹ ਤਾਂ।
ਆਹ ਹੈ, ਹਾਂ, ਇਹਦੀ ਵੀ ਬੜੀ ਕਰ ਸਕਦੇ ਤੇ ਆਪਾਂ ਚੱਲ ਇਹਦਾ ਜਿੰਨੀ ਕੁ ਆਪਾਂ ਨੂੰ ਲੋੜ, ਹਾਂ, ਇਹ ਜਿੰਨੀ ਕੁ ਆਪਾਂ ਨੂੰ ਲੋੜ ਆ ਉਹਦੇ ਅਕੋਰਡਿੰਗ ਆ ਉਹ ਤਾਂ ਚੱਲ।
ਜੈਸਮੀਨ ਕਹੀ ਗਈ, ਕਹਿੰਦੀ ਛੋਟੀ ਰੱਖਣੀ ਹੈ। ਹੂੰ। ਉਹਦੇ ਤੋਂ ਥੱਲੇ ਥੱਲੜਾ ਖੋਲ ਕੇ ਆ ਸੈਟੀ ਜਿਹੀ ਜਿਹੜੀ ਥਲੜੀ ਥਲੜੀ, ਚਲ ਹਾਂ ਇਹ ਵੀ ਠੀਕ ਲੱਗਦੀ ਹੈ।
ਇਹ ਵੀ ਓਕੇ ਆ।
ਉਹ ਪਿੱਛੇ ਰੱਖਾਂਗੇ, ਉਹ ਸੌਰੀ ਪਿੱਛੇ ਦੇਖ ਲਿਆ ਜੀ, ਗਲਤੀ ਹੋ ਗਈ ਜੀ, ਪਿੱਛੇ ਦੇਖ ਲੈਂਦੇ ਜੀ।
ਪਿੱਛੇ ਦੇਖ ਕੇ ਕਿਆ ਕਰੀਏ ਜੀ, ਇਹਦਾ ਬੈਡਾਂ ਬਾਰੇ ਛੱਡਣੀ ਪੈਂਦੀ ਲੈ ਕੇ। ਚਲੋ ਉਧਰ ਜੀ, ਉਧਰ ਚਲੋ ਜੀ, ਚਲੋ ਉਧਰ ਨੂੰ ਜੀ।
ਉਹ ਟਾਕੀ ਕਿਤੇ ਖੋਲਤੀ?
ਉਹ ਟਾਕੀ ਵੀ ਨਾ ਮੈਂ ਦੇਖਦਾ ਤਾਂ ਖੋਲ ਕੇ ਮੈਂ ਫਸਦੀਆਂ ਸੌਰ ਕੇ ਕਿ ਨਹੀਂ।
ਅੱਛਾ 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 ਅੱਛਾ।
ਕਈ ਵਾਰ ਉਹ ਲੱਕੜੀ ਗਿੱਲੀ ਸੁੱਕੀ ਹੋ ਕੇ ਬੀਬੀ ਟੇਢੀ ਹੋ ਜਾਂਦੀ ਹੈ, ਐਨ ਸਹੀ ਲੱਗਦੀ ਹੈ।
ਹੂੰ।
ਚਲ ਇਹ ਪਾ ਇਹ ਐ ਤਾਂ ਆ ਜਾਲੀ ਜਿਹੀ ਲੱਗਣ ਕਰਕੇ ਕਮਰਾ ਇੰਨਾ ਠੰਡਾ ਜਿਹਾ ਨਹੀਂ ਹੈਗਾ, ਜਿਹੜੇ ਹਿਸਾਬ ਨਾਲ ਠੰਡ ਹੈ, ਗਰਮੈਸ਼ ਜਿਹੀ ਹੈ ਕਮਰੇ ਦੇ ਵਿੱਚ ਉਹਦੇ ਵੀ।
ਹਾਂ,
ਜੇ ਕਿਤੇ ਮੈਨੂੰ ਕਹਿੰਦਾ ਐਡਾ ਹੀ ਬੈੱਡ ਉਹਨਾਂ ਨਾਲੋਂ ਉਹਨੇ ਬੈੱਡ ਨੇ ਕਮਰਾ ਘੇਰ ਲਿਆ ਤਾਂ
ਹੋਰ ਕਿ ਜੇ ਅੱਡਾ ਲਾਉਣਾ ਦਾ।
ਉੱਥੇ ਵੀ ਢਾਈ ਰੌਲਾ ਪੈਂਦਾ ਤਾਂ ਸਾਡਾ ਲੁਧਿਆਣੇ।
ਹੂੰ
ਉਹਦਾ ਕਈ ਵਾਰ ਪ੍ਰਾਹੁਣਾ ਕਹਿੰਦਾ ਚਾਚਾ ਜੀ ਐਡਾ ਦੇ ਸਮਾਨ ਦੀ ਕਿਆ ਲੋੜ ਆ, ਕਹਿੰਦਾ ਮੈਨੂੰ ਤਾਂ ਕਮਰੇ ਦਾ ਵੀ ਨਹੀਂ ਪਤਾ ਕਿੰਨੇ ਬਾਈ ਕਿੰਨੇ ਦਾ।
ਹੂੰ
ਫਿਰ ਅਲਮਾਰੀ ਦਾ ਵੀ ਸੋਚਿਆ, ਵਿੱਚ ਸੀਸੇ ਦਾ ਵੀ ਸੋਚਿਆ, ਵਿੱਚ ਬੈੱਡਾਂ ਦਾ।
ਹੂੰ।
ਮੈਂ ਕਿਹਾ ਹੁਣ ਇਹ ਨਾ ਹੋਵੇ ਵੀ ਕਿਤੇ ਤੁਸੀਂ ਸਮਾਨ ਹੀ ਸਮਾਨ ਆਵੇ ਕਮਰੇ 'ਚ, ਤੁਸੀਂ ਆਵੇ ਹੀ ਨਾ ਇਹ ਦੇਖਣ ਵਾਲਾ ਨਾ। ਉਹ ਕਹਿੰਦਾ ਹੁਣ ਮੇਰੇ ਚਾਚਾ ਜੀ ਦਿਮਾਗ 'ਚ ਨਹੀਂ।
ਕਹਿੰਦਾ ਤੁਸੀਂ ਵੈਸੇ ਖਰਚਾ ਲੱਗੇ ਹੋਏ ਬਹੁਤ ਕਰਨਾ, ਲੋੜ ਤਾਂ ਹੈ ਨਹੀਂ। ਮੈਂ ਕਿਹਾ ਚੱਲ ਜੋ ਅਸੀਂ ਭਾਈ ਦੇਣਾ ਆਪਣੀ ਧੀ ਨੂੰ ਤਾਂ ਦੇਣਾ ਹੀ ਆ ਅਸੀਂ ਸਾਰੇ ਦਿੰਦੇ ਆਏ ਆ, ਇਹ ਜ਼ਰੂਰੀ ਥੋੜ੍ਹਾ ਵੀ ਹਾਂ ਵੀ ਉਹਨੂੰ ਦੂਏ ਪਾਸੇ ਨੂੰ ਵੀ ਗਿਣਨਾ ਸੀ, ਜਿਹਦੇ 'ਚ ਹੈਗੀ ਗੁੰਜਾਇਸ਼ ਉਹ ਦੇ ਦਿੰਦਾ।
ਜੀ ਜੀ, ਇਹ ਤਾਂ ਹੈ।
ਪਰ ਮਹਾਰਾਜ ਦੇ ਧੀਆਂ, ਜਿਨ੍ਹਾਂ ਦੇ ਧੀਆਂ ਹੈਗੀਆਂ ਸਾਰਿਆਂ ਨੂੰ ਗੁੰਜਾਇਸ਼ 'ਚ ਰੱਖਦਾ, ਆਪਣੇ ਆਪਣੇ ਕਰਮਾਂ ਦਾ ਸਭ ਲੈਂਦੇ ਆ।
ਬਸ।
ਸਭ ਦਿੰਦੇ, ਚਾਹੇ ਹੈ ਵੀ ਨਹੀਂ ਗੁੰਜਾਇਸ਼, ਅਗਲਾ ਥੋੜਾ ਬਹੁਤ ਸਭ ਦਿੰਦਾ ਧੀ ਨੂੰ, ਜਿੰਨਾ ਜ਼ੋਰ ਉਹਨੇ ਦਿੰਦਾ ਬੈੱਡਾਂ ਤੇ ਤਾਂ।
ਹਾਂ, ਆਪਣੀ ਧੀਆਂ ਨੂੰ ਸਾਰੇ ਦਿੰਦੇ
ਜੋ ਸਰਦਾ ਉਹ ਸਭ ਦਿੰਦੇ ਆ।
ਹਾਂ, ਕੋਈ ਨਹੀਂ ਗਿਆ ਬੈੱਡਾਂ ਤੇ ਤਾਂ ਦੰਨੇ ਭਾਈ।
ਹਾਂ।
ਹਾਂ ਸੋ ਵੀ ਕਿਆ ਦੇਖੀ ਜਾਂਦੀ ਮੁੜ ਕੇ ਇੱਥੇ ਨੂੰ ਆਈ ਜਾਂਦੀ ਹੈ।
ਨਾ ਮੈਂ ਉਹ ਦੇਖਿਆ,
ਦੇਖ ਲਿਆ ਹੈ ਵੀ ਕਿਸੇ ਟਾਈਮ ਮੇਰੇ ਦਾਜ ਵਿੱਚ ਆਏ ਤੇ ਹੈ। ਹੈਂ।
ਇਹ ਵੀ ਦੱਸ ਦੇ ਗਰੀਬਾਂ ਦੇ।
ਦੰਨੇ ਦੰਨੇ ਗਰੀਬ ਹੋ ਗਏ ਤੇ ਜਿਹਨਾਂ ਧੀ ਅਗਲਾ ਦਿੰਦਾ ਨਹੀਂ
ਲਓ ਜੀ,
ਇਹਨਾਂ ਦਾ ਅਗਲਾ ਜਾਣਦੇ ਆ।
ਇਹ ਤਾਂ ਦੂਰ ਤੇ ਚਲੀ ਆਈ ਹੋਈ।
ਲਓ ਜੀ, ਇੱਥੇ ਨਿਬੜ ਗਿਆ ਕੰਮ ਇਹਨਾਂ ਦਾ, ਮੈਂ ਟੈਨਸ਼ਨ ਮੁਕਤ ਹੋ ਗਿਆ, ਨਹੀਂ ਮੇਰੀ ਜਾਨ ਖਾ ਰੱਖਣੀ ਸੀ ਇਹਨਾਂ ਨੇ। ਚਲੋ ਚੱਲ ਕੇ ਹੁਣ ਆਪਾਂ ਦੇਖਦੇ ਹਾਂ ਹੋਰ ਕਾਰੋਬਾਰ ਇੱਕ। ਚਲੋ ਚੱਲੀਏ, ਓਕੇ ਬਾਏ, ਟਾਟਾ ਸਾਰਿਆਂ ਨੂੰ।
ਜਿਹੜਾ ਦਰਵਾਜ਼ਾ ਲੱਗਣਾ ਤਾਂ ਆਪਣੇ ਉਹਦੇ ਮੂਹਰੇ।
ਦਰਵਾਜ਼ੇ ਵਾਲਾ ਅੱਜ ਹਾਂ
ਉਹ ਵੀ ਹਾਂ, ਮੈਂ ਰਾਤ ਮੇਰੇ ਦਿਮਾਗ 'ਚ ਆਇਆ ਤਾ ਜਿੱਥੇ ਮਠਿਆਈ ਮਠੂਈ ਰੱਖਣੀ, ਉਹ ਦਰਵਾਜ਼ੇ ਨੂੰ ਵੀ ਗਿਆ ਤਾਂ ਉਹਨੂੰ।
ਕਹਿ ਤਾ ਉਹਨੂੰ, ਦੇਖਦੇ ਬੁਲਾਉਂਦਾ ਉਹਨੂੰ ਮਿਸਤਰੀ ਨੂੰ, ਫਿਰ ਫੋਨ ਕਰਕੇ ਕਰਦੇ ਕਰੇ।
ਹਾਂ।